ਗੱਲ ਵੀ ਬਾਰਾਂ ਮੰਗ ਲਓ, ਤੇਰਾਂ ਮੰਗ ਲਓ, ਠੀਕ ਆ ਗੱਲ ਨਾ?
ਮਤਲਬ ਦੋਵਾਂ ਦਾ ਪੰਦਰਾਂ ਹਜ਼ਾਰ ਮੰਗ ਲਿਆ।
ਹਾਂ ਜੀ।
ਠੀਕ ਹੈ।
ਹੁਣ ਤੁਸੀਂ ਦੇਖ ਲਓ ਆਪ,
ਭਈਆ ਖੋਲ ਕੇ ਦਿਖਾ ਨਾ, ਤੋਰ ਫੇਰ ਕੇ,
ਜਿੰਨਾ ਮਰਜ਼ੀ ਜਾਵੇ ਪੈਸੇ ਬਾਈ ਖੋਲੀ ਉਧਰ ਖੋਲ ਲਓ ਤੁਮ
ਤੋਰ ਫੇਰ ਕੇ ਦਿਖਾ ਸਾਨੂੰ।
ਜਿਵੇਂ ਮਰਜ਼ੀ ਛੱਡ ਦੇ, ਖੋਲੀ ਆਹ ਦੂਜੇ ਨੂੰ ਬੜੇ ਹੋਏ ਪੱਠਾ ਆਹ ਇੱਕ ਚੀਜ਼ ਆ, ਕੀ ਬਾਤ
ਮੇਮਣੀਆਂ ਚੰਗੀਆਂ, ਮੇਮਣੀਆਂ ਚੰਗੀਆਂ ਦੋਏ।
ਪਰ ਸਹੀ ਨਹੀਂ ਠੰਡੀ ਹੋ
ਦਸ ਗਿਆਰਾਂ ਦੀਆਂ ਬਣਨ ਕੋਈ ਮਾੜੀਆਂ। ਬੰਦੇ ਆ ਤੇਥੋਂ ਪੰਜ ਸੌ ਰੁਪਇਆ ਕਹਿ ਕੇ ਤੇਥੋਂ ਲਵਾਂਗੇ ਅਸੀਂ, ਹੋਰ ਤੇਥੋਂ ਕੁਛ ਨਹੀਂ ਖਾਣਾ, ਕਹਿ ਕੇ ਲਵਾਂਗੇ ਪੰਜ ਸੌ ਰੁਪਇਆ।
ਮੈਂ ਪੁੱਛਿਆ
ਹੂੰ
ਮੈਂ ਬਾਈ ਰਾਜੂ ਆਇਆ ਮੈਨੂੰ ਮੈਂ ਕਿਹਾ ਦੱਸਿਆ ਪਹਿਲਾਂ ਮੈਂ ਵੀ ਮੈਂ ਤੁਹਾਨੂੰ ਡਾਊਨ ਹੋ ਗਿਆ ਅਠਾਰਾਂ ਕੀ ਦੰਦ ਐ ਦੱਸ ਤੂੰ ਆਪ ਹੀ ਆ ਤੂੰ ਰੋਜ਼ ਦਾ ਕੰਮ ਆ ਤੇਰਾ ਵੀ ਮੰਗੇ ਨੇ ਆਏ ਪੈਸੇ ਮੰਗੇ
ਲਾਣੇਦਾਰ, ਇਹ ਮੇਲਿਆਂ ਦਾ ਮੁੱਲ ਹੈ, ਲੈ ਨਾ ਲੈ, ਮੇਲਿਆਂ 'ਚ ਤਾਂ ਤੈਨੂੰ ਪਤਾ ਇਹੀ ਕੁਛ ਹੈ।
ਵੀ ਐ ਹੁੰਦਾ ਵੀ ਜੇ ਹੁਣ ਮੈਂ ਮੈਂ ਵੀ ਮੰਗੀ ਆ ਮੋਣਾ ਪੱਠ ਜੋ
ਐਦੂ ਸਸਤੇ ਆਪਾਂ ਨੂੰ ਦਿੰਦਾ ਵੀ ਕੋਈ ਨਹੀਂ, ਕਿਉਂ ਜ਼ਮਾਨੇ ਦਾ ਰਫਤਾਰ ਦੇ ਵੀ ਕਹੀ ਜੀ ਹੁਣ।
ਆਹ ਪੱਠ ਚ ਕੋਈ ਕਮੀ ਕਮੀ ਦੇਖ ਲਓ ਤੁਸੀਂ ਆਹ ਆਹ ਪੱਠ ਚ ਕੋਈ ਕਮੀ ਨਹੀਂ ਹੈਗੀ ਇਸ ਤਰ੍ਹਾਂ ਬੱਕਰੀ ਉਹ ਬਣ ਗਈ ਏਡੀ ਕੱਦ ਕੱਟ ਕੇ ਕਰੀ ਬਈ ਤਾਂ ਉਸੇ ਵਾਲਾ
ਇਹ ਬਾਈ ਕਹਿੰਦੇ ਨੇ ਜੀ ਨੌ ਹਜ਼ਾਰ ਰੁਪਈਆ, ਮੈਂ ਨਹੀਂ ਕਹਿੰਦਾ, ਜਿਹੜਾ ਇਹਨਾਂ ਨੇ ਕਿਹਾ ਮੈਂ ਤੈਨੂੰ ਦੱਸਤਾ।
ਮੈਂ ਕਹੀ
ਹੁਣ ਤੁਸੀਂ ਦੱਸੋ ਕਿਵੇਂ ਕਰਨਾ ਹੈ?
ਆਪਾਂ ਦੱਸਦਾ ਜੀ ਬਸ ਸੌ ਸੌ ਦੋ ਸੌ
ਆਖਰ ਕਿੰਨੇ ਦੀ, ਆਖਰ ਕਿੰਨੇ ਦੀ ਦੇਣੀ ਆ?
ਵੱਧ ਨਹੀਂ, ਸੌ ਦੋ ਸੌ ਪੰਦਰਾਂ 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 ਪੰਦਰਾਂ
ਕਿੰਨੇ ਦੀ ਦੇਣੀ ਆ? ਇੱਕੋ ਹੀ ਦੱਸ ਦੇ। ਪੂਰਾ ਪੰਦਰਾਂ
ਸੌ ਦੋ ਸੌ ਦਾ ਹੋ ਜਾਣਾ ਬਸ, ਵੱਧ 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 ਮਾਰਦਾ
ਨਹੀਂ ਬਣਨੀ ਆ ਬਾਈ, ਜਿੱਥੇ ਤੂੰ ਫਿਰਦਾ ਉੱਥੇ ਨਹੀਂ ਬਣਨੀ, ਫਿਰ ਤਾਂ ਫਾਇਦਾ ਨਹੀਂ ਪਕਾਈ ਕੁੱਟਣ ਦਾ।
ਕੋਈ ਤੇਰੇ ਲਿਆ ਆਇਆ ਪੂਰੀ ਆਹ ਕਮੀ ਦਾ ਕੋਈ ਕਮੀ ਦਾ
ਕੋਈ ਕਮੀ ਤਾਂ ਨਹੀਂ ਹੈਗੀ ਖਰਾ?
ਪੱਟ ਚ ਕਮੀ ਦਾ ਮੇਲੇ ਚ ਲੈ ਪੱਟ ਪੱਠ ਦੇ ਨਾਲ ਤੇ ਪੱਟ
ਨਹੀਂ ਤੇ ਸਾਈ ਕੱਢ ਕੇ ਐ ਨਹੀਂ ਮੁੱਕਣੀ ਆ ਇਹ। ਲੈ ਬਾਬਾ, ਕੱਚੀ ਗੱਲ ਨਹੀਂ ਕਰਦੇ, ਪੂਰੀਆਂ ਗਿਆਰਾਂ ਹਜ਼ਾਰ ਦੀਆਂ ਪੱਠਾਂ ਦੇ।
ਦੋਨੇ ਗੱਲਾਂ ਬਈ ਜਾਇਜ਼ ਆ।
ਅਸੀਂ ਤਾਂ ਤੇਥੋਂ ਕਹਿ ਕੇ ਦੋਵਾਂ ਨੇ ਪੰਜ ਸੌ ਅੱਡ ਲੈਣਾ ਹੈ।
ਠੀਕ ਆ ਵੀਰੇ, ਗਿਆਰਾਂ।
ਦੋ ਬੰਦੇ ਫਿਰਦੇ ਆ, ਅੱਡ ਲੈਣਾ ਹੈ। ਕਹਿ ਕੇ ਪਿੱਛੋਂ ਕਹੇਗਾ ਵੀ ਸਾਨੂੰ ਤਾਂ ਕਿਹੜਾ ਦੱਸਿਆ ਸੀ। ਲੈ ਦੇ ਦੇ, ਇਹਨੇ ਪਾਲਣੀਆਂ ਨੇ ਵਿਚਾਰੇ ਨੇ, ਕਿਹੜਾ ਵੇਚਣੀਆਂ।
ਬਾਹਲਾ ਨਹੀਂ, ਹੁਣ ਮੈਂ ਕਿਹੜਾ ਕਹਿਣਾ, ਆਪਣੇ ਵੱਲੋਂ ਕੁਛ ਕਰਿਆ, ਇਹਨੂੰ ਲੈ ਗਿਆ ਚਾਹੇ ਕੁਛ ਕਰੇ ਉਹਦੇ, ਚਾਹੇ ਮਾਰੇ ਚਾਹੇ ਰੱਖੇ ਚਾਹੇ ਕੁਛ ਕਰੇ।
ਕਾਹਨੂੰ ਮਾਰੂਗਾ, ਮਾਰਨ ਵਾਸਤੇ ਥੋੜੀ।
ਨਹੀਂ, ਆਪਾਂ ਚੀਜ਼ ਵੇਚਣੀ ਆ ਬਈ, ਠੀਕ ਆ ਗੱਲ। ਰੱਖੇ ਕੁਛ ਕਰੇ ਉਹਦਾ ਆਪਣੇ ਆਪਾਂ ਤਾਂ ਜੋ ਗਾਹਾਂ ਤੋਂ ਅਗਲੀ ਮਰਜ਼ੀ,
ਹੈ ਹੈ ਜੀ,
ਗਾਹਾਂ ਦੀ ਗੱਲ ਕਰਦਾ।
ਅਗਲੀ ਮਰਜ਼ੀ ਆ ਉਹਦਾ।
ਮਾਰੂ ਕਿਉਂ ਵਿਚਾਰਾ ਵੀ, ਮਾਰਨ ਵਾਸਤੇ ਥੋੜੀ ਨਹੀਂ।
ਨਹੀਂ ਕੁਛ ਕਰਿਆ ਰੱਖੇ ਨਹੀਂ, ਉਹਦਾ ਅਗਲੀ ਮਰਜ਼ੀ ਆ, ਅਗਲਾ ਕੁਛ ਕਰੇ।
ਕਾਹਨੂੰ ਮਾਰੇ ਵਿਚਾਰੀਆਂ ਨੂੰ, ਕਿਉਂ ਵੀ ਪਸ਼ੂ ਨੇ। ਦੇ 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 ਦੇ।
ਉਹ ਆਪਾਂ ਕਹਿੰਦੇ ਕਾਹਨੂੰ ਮਾਰੇ ਇਹ ਬਾਹਲਾ ਕਰਦੇ। ਮੈਂ ਹਜ਼ਾਰ ਰੁਪਇਆ
ਹੋਰ ਕਿੰਨੇ ਦੀਆਂ ਦੇ? ਜਮੀ ਐਨ ਜ਼ੀਰੋ ਚ
ਚੌਦਾਂ, ਮੈਂ ਤੈਨੂੰ ਐਵੇਂ ਨਹੀਂ ਕਿਹਾ, ਮੈਂ ਚੌਦਾਂ ਹੀ ਸਹੀ ਗਿਆ, ਤੁਹਾਡੀ ਮਰਜ਼ੀ ਆ ਯਾਰ।
ਨੀ, ਇੱਕੋ ਹੀ ਦੱਸ ਦੇ ਤੂੰ, ਛੱਡ ਚੌਦਾਂ ਚੌਦਾਂ ਨੂੰ, ਜ਼ੀਰੋ ਦੱਸ ਦੇ।
ਚੌਦਾਂ ਤੋਂ ਮੈਂ ਇੱਕ ਚੌਦਾਂ ਦੇ ਵਿੱਚੋਂ ਤੈਨੂੰ ਪੰਜ ਸੌ ਤੈਨੂੰ ਹੋ ਗਿਆ, ਮੇਰੇ ਕੋਲ ਤਾਂ ਹੋਈ ਸਾਢੇ ਤੇਰਾਂ ਆ ਗਿਆ, ਕੀ ਆ ਗਿਆ ਫਿਰ?
ਹੂੰ ਇੱਕੋ ਹੀ ਦੱਸ ਦੇ ਬਸ।
ਫਿਰ ਮੈਂ ਦੱਸਦਾ ਤੈਨੂੰ, ਮੈਂ ਤੂੰ ਘੱਟ ਨਹੀਂ ਮਰਜ਼ੀ ਜਾਣੇ ਸਾਢੇ ਤੇਰਾਂ ਤੋਂ ਘੱਟ ਮੈਂ ਪੰਜ ਸੌ ਤੇਰਾਂ ਆ ਗਿਆ, ਪੰਜ ਸੌ ਤੇਰਾਂ ਆ ਗਿਆ ਉਹਦੇ ਵਿੱਚ ਵੀ।
ਸਾਢੇ ਗਿਆਰਾਂ ਦੀਆਂ ਦਿੰਨੇ, ਸਾਢੇ ਗਿਆਰਾਂ ਦੀਆਂ ਦਿੰਨੇ, ਪੂਰੀਆਂ ਬਾਰਾਂ ਦੀਆਂ ਦਿੰਨੇ।
ਨਾ ਨਾ, ਸਾਢੇ ਗਿਆਰਾਂ ਨਾ,
ਇਹਦੇ ਬਿਨਾਂ ਪੁੱਛ ਮੁੱਲ ਲਾਤਾ। ਕਿਉਂ ਜੀ? ਕੱਚਾ ਜਿਹਾ ਮੁੱਲ ਮੈਂ ਕਰਦਾ ਹੀ ਨਹੀਂ।
ਪੰਜ ਸੌ ਤੇਰਾਂ ਵੀ ਆ ਗਿਆ ਵਿੱਚ ਮੇਰੇ ਕੋਲ, ਤੇਰੇ ਤੇ ਸਾਢੇ ਤਿੰਨ
ਉਹ ਤਾਂ ਅਸੀਂ ਤਾਂ ਸਾਡਾ ਕੀ ਹੈ, ਅਸੀਂ ਤਾਂ ਲੈਣੀ ਲੈਣਾ,
ਤੇਰਾ ਵੀ ਦੇਣਾ ਨਾ।
ਉਹ ਤਾਂ ਵੀਰੇ ਲੈਣੇ ਹੀ ਲੈਣੇ ਆ।
ਅਸੀਂ ਵੀ ਤਾਂ ਲੈਣੇ ਹੀ ਆ। ਅਸੀਂ ਤਾਂ ਦੋ ਰੁਪਈਆਂ ਦੇ ਮਾਰੇ ਅਸੀਂ ਫਿਰਦੇ ਆ ਪਕਾਈ ਕਰਦੇ ਤੜਕੇ ਦਾ ਕੋਈ ਸੌਦਾ ਹੀ ਨਹੀਂ ਕਰਾਇਆ ਸੀ। ਇਹ ਵੀ ਦਊ, ਇਹ ਤੋਂ ਕਿਹੜਾ ਲਵਾਂਗੇ ਨਹੀਂ, ਇਹ ਕਿਹੜਾ ਦੇਊ ਨਹੀਂ ਵਿਚਾਰਾ।
ਚੀਜ਼ ਵੀ ਹੈਗੀ ਆ ਬਾਬਾ ਯਾਰ।
ਚੀਜ਼ ਕੇ ਕਰਕੇ ਮੁੱਲ ਲਾਇਆ ਸੀ, ਚੀਜ਼ਾਂ ਸਿਰੇ ਨੇ,
ਹਾਂ ਜੀ ਜੀ, ਬਸ ਇਹ ਜ਼ਿਆਦਾ ਉਹਦਾ ਵੀ ਕੀ ਆ ਹਿਸਾਬ ਦਾ।
ਚੀਜ਼ ਤੇ ਮੁੱਲ ਲਾਇਆ ਸੀ, ਚੀਜ਼ਾਂ ਵਧੀਆ ਨੇ, ਫਿੱਟ ਆ ਗਈਆਂ ਸਾਡੇ ਗੜਵੇ ਚੋਂ। ਤਾਂ ਦੇ ਦੇ
ਮੈਂ ਤੈਨੂੰ ਦੱਸਦੀ ਗੱਲ
ਲੈ
ਆਹ ਦੀ ਦੀ ਮਿਲਦਾ ਤੁਸੀਂ ਆਹ ਦੇਖਾ
ਪੁਰਾ
ਸਰ ਆਏ ਹੁਣ ਸੌਦਾ
ਖੜ ਜਾ ਵੀਰੇ,
ਮੈਂ ਤਾਂ ਨਹੀਂ ਪਹਿਲਾਂ ਵੀ ਕਦੀ ਯਾਰ ਬਈ, ਮੈਂ ਤਾਂ ਛੋੜਨਾ ਕਰੂ ਪਹਿਲਾਂ ਇਹਦੀ ਗੱਲ ਆਪਾਂ ਹੋ ਗਈ ਜ਼ਬਾਨ ਤੇਰਾ।
ਪੁਰਾ ਹੱਥ ਕਰ ਲੈ, ਦਈ ਨਾ ਦੇ, ਊਂ ਤੇਰੀ ਮਰਜ਼ੀ ਹੈ। ਸਾਢੇ ਬਾਰਾਂ ਦੀਆਂ ਹੋ ਗਈਆਂ, ਬਸ ਚੁੱਪ ਕਰ, ਬਸ ਚੁੱਪ ਕਰ ਜਾ।
ਉਹ ਨਾ ਤੇਰਾਂ ਤੋਂ ਘੱਟ ਨਹੀਂ ਤੇਰਾ ਗੱਲ, ਤੇਰਾ ਗੱਲ ਆ ਬਸ।
ਸਾਢੇ
ਮੈਂ ਨਾ ਆਹ ਦੇਖ ਉੱਤੇ ਸਾਢੇ ਬਾਰਾਂ ਰਹਿ ਗਏ ਮੇਰੇ ਕੋਲ ਤਾਂ। ਨਹੀਂ ਦੇਣਾ ਨਾ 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 ਬਈ, ਨਾ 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 ਮੈਂ ਮੈਂ ਨਾ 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 ਨਾ, ਮੈਂ ਮੈਂ ਤੇਰੀ ਨਹੀਂ
ਸਾਢੇ ਬਾਰਾਂ ਦੀਆਂ ਤੈਨੂੰ ਬਿਨਾਂ ਪੁੱਛ ਬਸ। ਹੁਣ ਨਹੀਂ, ਹੁਣ ਨਾ ਮੋੜ ਉਹਨੂੰ ਗਰੀਬ ਨੂੰ, ਹੁਣ ਅਸੀਂ ਕਸਰ ਨਹੀਂ ਛੱਡੀ।
ਨਹੀਂ ਬਾਈ, ਹੁਣ ਨਹੀਂ ਨਾ ਯਾਰ।
ਹੁਣ ਦੀ ਮਰਜ਼ੀ,
ਹੁਣ ਗੱਲ ਸੁਣੋ, ਤੈਨੂੰ ਵੀ ਦੇਊਂ, ਮੇਰੇ ਕੋਲ ਸਾਡੀ ਉਹਦਾ ਫਿਰ ਮੇਰੇ ਕੋਲ ਸਾਡੀ ਵਾਲੀ ਆ
ਉਹ ਤਾਂ ਲੈਣੀ ਲੈਣੀ ਨੇ, ਉਹਦੀ ਤਾਂ ਗੱਲੇ ਖਤਮ ਹੈ।
ਉਹ ਤੇ ਮੇਰੀ ਗੱਲ ਨਹੀਂ ਕਰਨ ਦੇ, ਤੂੰ ਵੀ ਕੋਈ ਨਾ ਕੋਈ
ਖੜਾ। ਮੈਂ ਮੈਂ ਉਹ ਮੈਂ ਹੁਣ ਬਾਈ ਵੀਹ ਤੋਂ ਹੁਣ ਮੈਂ ਦੋ ਪਸ਼ੂ ਦੇ ਨਾ ਮਾਰਾ ਹਜ਼ਾਰ ਕੀ ਸੀ ਕੀ ਆਉਂਦਾ ਆ ਪੱਠ ਤੇ ਕੋਈ ਕਮੀ ਆ?
ਹੁਣ ਤਾਂ ਤੈਨੂੰ ਪੂਰਾ ਮੁੱਲ ਲਾਤਾ ਸੀ, ਜਿਹੇ ਜੇ ਪਸ਼ੂ ਨੇ ਜਿਹਾ ਮੁੱਲ ਲਾਤਾ।
ਐ ਕਮੀ ਆ ਕੋਈ? ਫੇਰ ਬਾਈ ਇਦੂ ਘੱਟ ਨਹੀਂ ਮੰਨਦਾ, ਤੁਹਾਡੀ ਮਰਜ਼ੀ ਆ ਨਿਆਣੀਆਂ ਨਾ ਇਦੂ ਘੱਟ।
ਦੇ ਦੇ। ਉਹ ਕਿਹੜੀ ਦਾ ਕਰ ਰਿਹਾ
ਉਹ ਦੋਨਾਂ ਦੇ ਕਰੀ ਖੜਾ ਹੋ ਗਈ ਪਹਿਲਾਂ, ਬਾਅਦ ਜਾਂਦਾ ਤੜਕੇ ਦੀ ਗੋਲੀ ਜਾਂਦਾ।
ਤੂੰ? ਕਿਹੜੀਆਂ ਦਾ ਕਰ ਰਿਹਾ ਬਾਈ?
ਓਏ ਆਟਾ ਆਟਿਆ ਭਰਾ, ਆਟਾ ਆਟਿਆ ਤੇਰੇ
ਚੱਲ ਤੁਸੀਂ ਕੋਈ ਨਾ ਤੁਸੀਂ ਆਪ ਉਹਨਾਂ ਚਿਰ ਮੈਂ ਉਹਨਾਂ ਚਿਰ ਗੱਲ ਨਹੀਂ ਛੇੜਦਾ,
ਮਹਾ ਕਿਤੇ ਇਹਨਾਂ ਦਾ ਨਹੀਂ,
ਬੱਚੇ ਭਰਾਵਾ ਤੇਰੇ।
ਉਹਨਾਂ ਚਿਰ ਮੈਂ ਛੇੜਦਾ ਨਹੀਂ ਗੱਲ।
ਜੇ ਤੂੰ ਕਰਨੀ ਹੈ ਤੂੰ ਕਰ ਲੈ।
ਨਹੀਂ, ਉਹਨਾਂ ਚਿਰ ਮੈਂ ਉਹਨਾਂ ਚਿਰ
ਲੈ ਭਰਾਵਾ ਲੈ
ਨਹੀਂ
ਮੈਂ ਗੱਲ ਜਿਹੜੀ
ਸਾਰੇ
ਨਾ, ਫਿਰ ਅਸੀਂ ਤਾਂ ਮਹਾਂ ਪਿੱਛੇ ਹਟ ਜਾਣੇ।
ਜਮਾ ਜਿਹੜੀ ਜਮਾ ਨਹੀਂ, ਪਹਿਲਾਂ ਤੇਰੀ ਹੈ ਹੁਣ।
ਉਹ ਪੁੱਛਿਆ ਤੈਨੂੰ। ਅੱਛਾ ਅੱਛਾ।
ਹੁਣ ਤੂਰੀ ਚੱਲੀ ਜਾਂਦੀ ਗੱਲ ਜੋ ਤੇ ਵਿੱਚ ਦੀ ਆਪਾਂ ਬੋਲਦੇ ਪਹਿਲਾਂ ਤਾਂ ਉਹਨੇ ਉਹਦੀ ਨਹੀਂ ਚੱਲਦੀ। ਹੁਣ ਪੰਜ ਸੌ ਰੁਪਏ ਢਾਈ ਢਾਈ ਸੌ ਪਸ਼ੂ ਢੋਂਗੇ ਤੁਸੀਂ।
ਸਾਰਾ ਕੁਝ ਲੱਗ ਗਿਆ।
ਤੂੰ ਆਪ ਸਿਆਣਾ।
ਹੁਣ ਆਖਰੀ ਵਾਰੀ ਅਸੀਂ ਆਏ।
ਮੈਂ ਮੰਗੇ ਨਹੀਂ, ਪਹਿਲੀ ਗੱਲ ਤਾਂ ਮੈਂ ਮੰਗੇ ਨਹੀਂ ਯਾਰ। ਤੂੰ ਐ ਰਾਜੂ, ਆਪ ਇੰਨਾ ਪੁਰਾਣਾ ਬੰਦਾ ਤੂੰ ਪੱਠਾ ਹੀ ਉਹਨਾਂ ਦੇ
ਓਏ ਅਸੀਂ ਆਖਰੀ ਵਾਰੀ ਆਏ ਚਾਚਾ ਹੁਣ।
ਥੋੜੀ ਕਰ ਤੂੰ।
ਬਾਈ ਬੋਣੀ ਤਾਂ ਹੋਣੀ ਹੋ ਗਈ, ਬੋਣੀ ਹੋ ਗਈ, ਮੈਂ ਕੱਲ੍ਹ ਦਾ ਪਸ਼ੂ ਵੇਚੀ ਜਾਂਦੇ ਆ।
ਸਾਢੇ ਬਾਰਾਂ ਦੀਆਂ ਅਗਲਾ ਕਹਿੰਦਾ ਵੀ ਦੰਦਾ ਠੀਕ ਹੈ, ਨਹੀਂ ਰਹਿਣ ਦੇ।
ਤੇਰਾਂ ਦੇ ਦੇਣੀਆਂ।
ਉਹ ਯਾਰ ਕਿਉਂ ਮਾੜੀ ਜਿਹੀ ਪਿੱਛੇ ਗਾਹਕ ਨੂੰ
ਮਾੜਾ ਜਿਹਾ ਕੀ ਆ।
ਇਹ ਕਾਨੂੰ ਯਾਰ ਖਾਨ।
ਕਿਉਂ ਗਾਹਕ ਖਰਾਬ ਕਰਦਾ?
ਬਾਬੇ ਦੇ ਬਾਬੇ ਦੇ ਘਰੇ ਬਾਬੇ ਦੇ ਘਰੇ
ਹੁਣ ਇਹਨਾਂ ਨੂੰ ਬਾਈ ਯਾਰ ਹੁੰਦਾ ਕੀ ਆ ਬਾਈ ਯਾਰ?
ਕਿਉਂ ਗਾਹਕ ਖਰਾਬ ਕਰਦਾ?
ਕਬੂਤਰ ਤੇਰੇ ਕਿੰਨੇ ਸਾਰੇ ਮਹੀਨਿਆਂ ਤੋਂ ਜਾਣੂ ਤੇਰੇ।
ਖੁਸ਼ ਹੋ ਕੇ ਦੇ ਦੇ ਯਾਰ।
ਗਾਹਕ ਨਾ ਖਰਾਬ, ਗਾਹਕ ਨਾ ਖਰਾਬ ਕਰ।
ਫੇਰ।
ਗਾਹਕ ਮੈਂ ਕਦੋਂ ਕਰਦਾ ਖਰਾਬ?
ਦੇ ਲੈ ਫੜ।
ਕੱਲ ਸਾਡੇ ਚ ਕਰ ਦੇ।
ਕੀ?
ਢਾਈ ਢਾਈ ਜਾਊਗਾ।
ਐ ਨਹੀਂ ਹੁੰਦੀਆਂ ਨਾਲ।
ਫਿਰ ਰਹਿਣ ਦੇ ਯਾਰ।
ਲੈ
ਇੱਧਰ ਆ।
ਓ
ਲੈਣਾ ਸੌ ਫੜ ਤੋਂ ਲੈਣਾ ਇਹਦੇ ਨਾਲ ਚੰਗਾ ਚਾਚਾ ਇਹਨੇ।
ਹੋਰ ਫਿਰ ਪੰਜ ਢਾਈ ਢਾਈ ਸੌ ਬਾਹਲਾ ਹੁੰਦੀਆਂ ਨੇ।
ਪੱਠਾਂ ਚਾਹੀਦੀਆਂ ਨੇ ਸੌ ਦੋ ਸੌ। ਓਏ ਹੋਰ ਨਹੀਂ ਹੈਗੀਆਂ, ਮਿਲਦੀਆਂ ਨਹੀਂ ਪੱਠਾਂ, ਨਹੀਂ ਹੈ ਹੀ ਨਹੀਂ ਨਾ ਕੋਈ ਵੇਚਦਾ।
ਤੁਹਾਨੂੰ ਢਾਈ ਢਾਈ ਸੌ ਰੁਪਇਆ ਚੀਜ਼ ਵੀ ਹੈਗੀ ਆ ਨਾ।
ਮੰਗਦੇ ਆ ਵੀਹ ਵੀਹ ਹਜ਼ਾਰ।
ਪੱਠਾ ਵੀ ਨੇ।
ਸੌ ਰੁਪਇਆ ਤੈਨੂੰ ਹੋਰ ਮਿਲ ਜੂ ਸਾਢੇ ਬਾਰਾਂ ਤੋਂ। ਚੁੱਪ ਕਰ ਜਾ।
ਸਾਡੇ ਧੱਕਾ ਵਾਲਾ।
ਬਾਰਾਂ ਹਜ਼ਾਰ ਛੇ ਸੌ ਦੀਆਂ ਹੋ ਗਈਆਂ। ਦੇ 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 ਖੁਸ਼ ਹੋ ਕੇ,
ਖੋਲ ਖੋਲ ਫੜਾ।
ਦੇ ਦੇ ਖੁਸ਼ ਹੋ ਕੇ। ਹਾਂ, ਪਸ਼ੂ ਵਿਕਦਾ ਚੰਗਾ। ਹੋਰ ਵੇਚਾਂਗੇ ਅਸੀਂ ਤਾਂ ਤੇਰੇ ਆ ਕੇ। ਲਓ ਜੀ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਉਹ ਸੌ ਨਹੀਂ, ਉਹ ਤੋਂ ਟੁੱਟੇ ਮੜਾ ਲਾਂਦੇ ਨਹੀਂ।
ਆ।
ਬਸ ਬਸ, ਬਣ ਗਈ ਗੱਲ ਤਾਂ ਵੀ। ਪਹਿਲਾਂ ਪੂਰੇ ਕਰ ਤੇਰੇ ਬਾਰਾਂ ਹਜ਼ਾਰ ਛੇ ਸੌ। ਨਾ ਗਿਣ, ਬਾਰਾਂ ਹਜ਼ਾਰ ਛੇ ਸੌ ਗਿਣ ਪਹਿਲਾਂ ਉਹਦਾ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਠੀਕ ਹੈ।
ਯਾਦ ਕਰੋਗੇ।
ਹਾਂ।
ਕੱਦ ਵੀ ਦੇਖੀ ਤੂੰ ਪੱਠਾ, ਐਡਾ ਬੱਕਰਾ।
ਨਹੀਂ, ਪੱਠਾਂ ਚੰਗੀਆਂ ਨੇ। ਬੰਦੇ ਨੇ ਰੂਹ ਨਾ ਦਿੱਤੀਆਂ ਨੂੰ ਵੀ ਵਾਧਾ ਕਰਨਗੀਆਂ।
ਆਪਾਂ।